ਕਈ ਵਾਰੀ ਪਤਾ ਨਹੀਂ ਹੁੰਦਾ ਕਿ ਬੰਦੇ ਦਾ ਇਰਾਦਾ ਹੁੰਦਾ ਤੇ ਉਧਰੋਂ ਤੁਹਾਡਾ ਵੀ ਇਰਾਦਾ ਹੁੰਦਾ, ਗੱਲ ਭਿੜ ਵੀ ਜਾਂਦੀ ਹੁੰਦੀ ਹੈ ਬਾਈ ਕਈ ਵਾਰੀ।
ਭਿੜ ਜਾਂਦੀ ਹੈ, ਭਿੜ ਜਾਂਦੀ ਹੈ।
ਕੱਲ ਮੈਂ ਇੱਕ ਕੱਟੀ ਵਾਲੇ ਨੂੰ ਭਜਾਉਣ ਨੂੰ ਫਿਰਦਾ ਸੀ, ਸਾਡੇ ਸਿੰਘ ਫਸੇ ਨਹੀਂ ਆਪਸ ਵਿੱਚ। ਮੈਂ ਥੋੜੀ ਜਿਹੀ ਕਿਰਤ ਕਰ ਗਿਆ ਤੇ ਉਹ ਮੰਗਣ ਨੂੰ ਚੱਕ ਗਿਆ।
ਅੱਜ ਝੋਟੇ ਵਾਲੇ ਫਸ ਗਏ ਸੀ।
ਹਾਂ, ਅੱਜ ਝੋਟੇ ਵਾਲੇ ਸਿੱਧੇ ਫਸ ਗਏ। ਮੈਂ ਕਿਹਾ ਮੇਰੇ ਸਿੰਘ ਹੈ ਨਹੀਂ, ਇਹ ਫਸ ਗਏ।
ਬਾਈ ਜੀ ਗੇਟ ਗੋਪੀ ਵੀਰ, ਗੋਪੀ ਵੀਰ ਭਾਈਆਂ ਸਾਹਿਬ, ਇੱਕ ਤਾਂ ਸਾਰਾ ਗੇਟ।
ਆ ਜਾਓ ਜੀ ਸਾਹਿਬ, ਆ ਜਾਓ ਜੀ।
ਉਹ ਜਿਹੜਾ ਜੀ ਇੱਕ ਸੱਤਵੇਂ ਨੰਬਰ ਵਾਲਾ ਜੀ, ਉਹ ਦੋ ਦੋ ਦੰਦ ਸੀਗਾ, ਉਹ ਬਾਹਰ ਚਲਿਆ ਗਿਆ। ਹੁਣ ਆਪਾਂ ਦਸਵੇਂ ਨੰਬਰ ਤੇ ਦੇਖੋ ਕਿਹੜਾ ਕਰਨਾ, ਬਾਕੀ ਦੇ ਤਾਂ ਐਡਜਸਟ ਹੀ ਕਰ ਦਿਆਂਗੇ। ਇੱਕ ਵਾਰੀ ਇਹ ਲਿਸਟ ਦੇਖ ਲੈਂਦੇ ਆ ਤੇ ਬਾਕੀ ਕਰਾਓ ਵੀ ਮਾੜਾ ਮੋਟਾ ਘੁਮਾ ਲਓ, ਲੋਕ ਦੇਖ ਲੈਣ। ਬਾਈ ਜੀ ਕਰੋ ਖੜੇ, ਹੁਣ ਤਾਂ ਆਪਾਂ ਬਾਹਰ ਹੀ ਜਾਣਾ ਵਾ। ਜਿਹੜੀ ਪੋਜੀਸ਼ਨ ਕਿਹੜੀ ਆਈ ਆ? ਖੜੇ ਕਰੋ, ਝੋਟੇ ਦਾ ਕੰਮ ਆ, ਝੋਟਾ ਕਿਤੇ ਬਹਿੰਦਾ ਹੁੰਦਾ? ਖਰਾਬ ਤਾਂ ਤੁਸੀਂ ਕਿਸਾਨ ਜਥੇਬੰਦੀ ਹੋ, ਹਰੀ ਪੱਗ ਬੰਨੀ ਹੋਈ ਆ ਤੇ ਮੁੱਥੋਂ ਤਾਂ ਮੋਦੀ ਡਰਦਾ ਵਾ, ਝੋਟਾ ਕਿਵੇਂ ਖਰਾਬ ਕਰ ਜੂਗਾ? ਦੋ ਨੰਬਰ ਤੇ ਕੀ ਆਇਆ ਵਾ ਦੋ ਨੰਬਰ ਤੇ ਕੱਲ?
ਇੱਕ ਸਾਲ ਵਾਲਿਆਂ ਚੋਂ ਹਿੰਦੁਸਤਾਨ ਦਾ ਬੱਚਾ ਹੈ, ਦੂਜੇ ਨੰਬਰ ਤੇ ਹਾਸਲ ਕਰਕੇ ਪੋਜੀਸ਼ਨ। ਹੁਣ ਸਵੇਰੇ ਹਿੰਦੁਸਤਾਨ ਆਪਾਂ ਉਹਦਾ ਪਿਓ ਆ ਜਿਹੜਾ, ਉਹਨੂੰ ਰਿੰਗ 'ਚ ਪਾਉਣਾ।
ਹਿੰਦੁਸਤਾਨ ਕਿ ਹਿੰਦੁਸਤਾਨ?
ਹਿੰਦੁਸਤਾਨ।
ਹਿੰਦੁਸਤਾਨ, ਮੋਗੇ ਜ਼ਿਲ੍ਹੇ ਚੋਂ। ਬਹੁਤ ਧੰਨਵਾਦ। ਕਿਹੜਾ ਪਿੰਡ ਆ ਬਾਈ ਜੀ ਦਾ?
ਪਿੰਡ ਬਾਂਦਰ ਲੋੜੀ।
ਬਾਂਦਰ ਰੋਡ। ਕਰੋ ਖੜਾ ਇਹਨੂੰ ਵੀ ਝੋਟੇ ਨੂੰ, ਕਿਉਂਕਿ ਬਾਈ ਜੀ ਝੋਟੇ ਦੇ ਟਾਇਰ ਮਾਰਨ ਦਾ ਵੀ ਪਾਪ ਹੀ ਹੁੰਦਾ ਵਾ ਤੇ ਦੁੱਧ ਤੇ ਪੁੱਤ ਇਹਨਾਂ ਰਾਹੀਂ ਹੀ ਆਉਂਦੇ ਆ। ਸੋ ਰਾਮ ਬਾਈ ਜੀ ਤੁਸੀਂ ਵੀ ਕਿਹੜਾ ਖੜਾ ਬਾਈ ਜੀ, ਘੁਮਾ ਲਓ ਇਹਨੂੰ, ਰੋਡ ਤੇ ਲਾਈਏ ਬਾਈ ਜੀ। ਕਰੋ ਝੋਟੇ ਨੂੰ ਖੜਾ, ਬਹਿਣ ਦਾ ਕੀ ਕੰਮ ਆ? ਇੱਕ ਵਾਰ ਝੋਟੀਆਂ ਹੋਈਆਂ ਨੇ, ਘੁਮਾਓ ਘੁਮਾਓ ਬਾਈ ਜੀ, ਕਿਉਂਕਿ ਤੁਸੀਂ ਸਾਰੇ ਦੇਖ ਸਕਦੇ ਹੋ, ਕਈਆਂ ਨੇ ਕੋਈ ਖਰੀਦਣਾ ਵੀ ਹੁੰਦਾ ਵਾ।
ਇਹਨਾਂ ਦੇ ਕਈ ਜਿਹੜਾ ਕੋਈ ਝੋਟਾ, ਇਹ ਗੱਲ ਨਹੀਂ ਹੈਗਾ।
ਸੁਖਵਿੰਦਰ ਬਾਈ ਖੜਾ, ਜਿਹਨੂੰ ਕੱਲੇ ਕੱਲੇ ਘੋੜੇ ਦਾ ਪਤਾ।
ਜਿਹੜੇ ਘੋੜੇ ਸ਼ੋਅ ਨਹੀਂ ਲੜੇ, ਉਹਨਾਂ ਦੇ ਬੱਚੇ ਸ਼ੋਅ ਲੜਦੇ ਆ, ਬੱਚੇ ਆ। ਇਹਨਾਂ ਦੇ ਹੋ ਸਕਦਾ ਵੀ ਜਿਹੜੇ ਸ਼ੋਅ ਦੇ ਵਿੱਚ ਆ, ਸੁਖਵਿੰਦਰ ਵੀਰ, ਸੁਖਵਿੰਦਰ ਵੀਰ, ਹੋ ਸਕਦਾ ਵੀ ਜਿਹੜੇ ਸ਼ੋਅ ਦੇ ਵਿੱਚ ਅੱਜ ਕਿਸੇ ਨੰਬਰ ਤੇ ਨਹੀਂ ਆਏ, ਉਹਨਾਂ ਦੀਆਂ ਮਾਵਾਂ ਤੋਂ ਵੀ ਵੱਧ ਦੁੱਧ ਦਿੰਦੀਆਂ ਹੋਣ। ਜਿਵੇਂ ਜਿਹੜੇ ਘੋੜੇ ਆ, ਉਹ ਕਦੇ ਸ਼ੋਅ 'ਚ ਨਹੀਂ ਆਏ, ਪਰ ਉਹਨਾਂ ਦੇ ਬੱਚੇ ਸ਼ੋਅ 'ਚ ਆਉਂਦੇ ਆ, ਉਹ ਚੈਂਪੀਅਨ ਬਣਦੇ ਆ। ਇਹ ਨਾ ਸਮਝਿਆ ਵੀ ਸਾਡਾ ਕੱਟਾ ਕੋਈ ਸ਼ੋਅ 'ਚ ਨਹੀਂ ਆਇਆ, ਜਿੰਨਾ ਵੀ ਰਿਹਾ, ਤਾਂ ਉਹ ਨਸਲ ਦਾ ਮਾੜਾ ਵਾ। ਉਹਦੀ ਮੱਝ, ਉਹਦੀ ਜਿਹੜਾ ਬੱਚਾ ਪੈਦਾ ਹੋਣਾ, ਹੋ ਸਕਦਾ ਵੀ ਉਹ ਜੇਤੂ ਸ਼ੋਅ ਵਾਲੇ ਨੂੰ ਵੀ ਅਹ, ਵੱਡਾ ਅਹ, ਦੁੱਧ ਦਾ ਪੈਦਾਵਾਰ ਕਰਨ ਵਾਲਾ ਆਉਣ ਵਾਲੇ ਸਮੇਂ 'ਚ। ਕਰਾਓ ਕਰਾਓ ਜੀ। ਕੋਈ ਐਸ਼ਵਰੀਆ ਰਾਏ ਨੂੰ ਕਹਿੰਦਾ ਸੀ, ਕੋਈ ਕਟਰੀਨਾ ਨੂੰ ਕਹਿੰਦਾ ਸੀ ਤੇ ਹੇਮਾ ਮਾਲਿਨੀ ਡ੍ਰੀਮ ਗਰਲ ਸੀ। ਇਹ ਸਮੇਂ ਸਮੇਂ ਨਾਲ ਸਮਾਂ ਬਦਲਦਾ ਰਹਿੰਦਾ। ਅੱਜ ਇਹ ਪ੍ਰੋਗਰਾਮ ਵਧੀ ਜਾਂਦੇ ਆ। ਸੋ ਉਹਦੇ ਆਪਾਂ ਜਿਹੜੇ ਝੋਟੇ ਆ, ਹਾਥੀਆਂ ਨਾਲ ਵੀ ਹੁੰਦੇ ਖੜੇ ਆ। ਤੁਸੀਂ ਗੇੜਾ ਮਾਰ ਕੇ ਆਏ ਹੋਣੇ।
ਹੈ ਵੀ ਸੇਲ ਤੇ।
ਟਰੱਕਾਂ ਤੋਂ ਵੀ।